ਅੱਜ ਸਰ ਬਠਿੰਡਾ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਬਠਿੰਡਾ ਵਿਖੇ ਆਏ ਸੀ। ਸਰਦਾਰ ਕਿਰਨਜੀਤ ਸਿੰਘ ਗਹਿਰੀ ਸਾਹਿਬ, ਇਹ ਸਾਡੇ ਪ੍ਰਧਾਨ ਨੇ ਅਨਆਰਗੇਨਾਈਜ਼ਡ ਸੈੱਲ ਦੇ, ਇਹਨਾਂ ਨੇ ਅੱਜ ਇੱਥੇ ਬੁਲਾਇਆ ਸੀਗਾ ਔਰ ਅੱਜ ਲੇਬਰ ਡੇ ਜਿਹੜਾ ਉਹਨੂੰ ਅੱਜ ਇੱਥੇ ਮਨਾਇਆ ਗਿਆ। ਇੱਥੇ ਪਹੁੰਚ ਕੇ ਬੜੀ ਵੱਡੀ ਖੁਸ਼ੀ ਹੋਈ ਹੈ ਔਰ ਜਿਹੜੇ ਸਾਥੀ ਸਾਡੇ ਅੱਜ ਅ, ਅ, ਮਜ਼ਦੂਰ ਕਿਰਤੀ ਔਰ ਅ, ਇਸ ਕੰਮ ਵਾਸਤੇ ਹਮੇਸ਼ਾ ਦੇਸ਼ ਦੇ ਵਿੱਚ ਜਿਨ੍ਹਾਂ ਨੇ ਤਰੱਕੀ ਵਾਸਤੇ, ਨੇਸ਼ਨ ਦੀ ਬਿਲਡਿੰਗ ਵਾਸਤੇ ਬਹੁਤ ਵੱਡਾ ਅਹਿਮ ਯੋਗਦਾਨ ਪਾਇਆ, ਅੱਜ ਉਹਨਾਂ ਨੂੰ ਮਿਲ ਕੇ ਬਹੁਤ ਵੱਡੀ ਮੁਬਾਰਕਬਾਦ ਵੀ ਦਿੱਤੀ ਹੈ। ਔਰ ਇੱਥੇ ਇਹ ਗੱਲ ਕਹਿਣੀ ਜ਼ਰੂਰ ਮੈਂ ਚਾਹਾਂਗਾ ਕਿ ਜਿੱਥੇ ਇਹਨਾਂ ਸਾਥੀਆਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਦੇਸ਼ ਦੇ ਨਿਰਮਾਣ ਦੇ ਵਿੱਚ, ਚਾਹੇ ਕੋਈ ਬਿਲਡਿੰਗ ਹੈ, ਚਾਹੇ ਸੜਕ ਹੈ, ਚਾਹੇ ਕੋਈ ਕੰਸਟਰਕਸ਼ਨ ਦਾ ਕੰਮ ਹੈ, ਤਾਂ ਇਹ ਜਿਹੜਾ ਮਜ਼ਦੂਰ ਵਰਗ ਹੈ ਹਮੇਸ਼ਾ ਆਪਣੀ ਦੇਸ਼ ਦੀ ਤਰੱਕੀ ਵਾਸਤੇ ਅੱਗੇ ਹੋ ਕੇ ਆਪਣਾ ਯੋਗਦਾਨ ਪਾਉਂਦੇ ਨੇ। ਪਰ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਨੇ, ਉਹ ਸਰਕਾਰਾਂ ਬਣਨ ਤੋਂ ਪਹਿਲਾਂ ਇਹਨਾਂ ਮਜ਼ਦੂਰਾਂ ਦੇ ਨਾਲ ਜਿਹੜੇ ਆ ਮੋਮੋ ਠੱਗਣੀਆਂ ਚਾਲਾਂ ਚੱਲਦੀਆਂ ਨੇ। ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਆ ਮੰਨ ਲਓ ਭਾਵੇਂ ਜਿਹੜੇ ਵਾਅਦੇ ਆ ਉਹ ਅਨਾਉਂਸ ਕੀਤੇ ਜਾਂਦੇ ਆ, ਪਰ ਜਦੋਂ ਸਰਕਾਰਾਂ ਸਥਾਪਿਤ ਹੋ ਜਾਂਦੀਆਂ ਨੇ ਫਿਰ ਇਹਨਾਂ ਦੀ ਜਿਹੜੀ ਹੈ ਨਾ ਉਹ ਬਾਂਹ ਫੜਨ ਵਾਸਤੇ ਅੱਗੇ ਨਹੀਂ ਆਉਂਦੀਆਂ ਨੇ। ਅੱਜ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਲੋੜ ਹੈ ਕਿ ਅੱਗੇ ਆਉਣ, ਸਿੰਪਥੀ ਜਿਹੜੀ ਹੈ ਉਹ ਦਿਖਾਉਣ, ਹਮਦਰਦੀ ਦਿਖਾਉਣ ਤੇ ਇਹ ਉਹ ਵਰਗ ਹੈ ਜਿਸਨੇ ਦੇਸ਼ ਦੀ ਤਰੱਕੀ 'ਚ ਆਪਣਾ ਵਡਮੁੱਲਾ ਯੋਗਦਾਨ ਪਾਇਆ ਹੈ ਔਰ ਇਹਨਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਇਹਨਾਂ ਨੂੰ ਆਰਥਿਕ ਪੱਖੋਂ, ਸਮਾਜਿਕ ਪੱਖੋਂ ਤੇ ਅਗਰ ਇਹਨਾਂ ਦੀ ਕੋਈ ਰਾਜਨੀਤਿਕ ਇੱਛਾ ਵੀ ਹੈ, ਉਹਨਾਂ ਨੂੰ ਵੀ ਅੱਗੇ ਲੈ ਕੇ ਆਉਣਾ ਬਣਦਾ ਹੈ। ਸੋ ਅੱਜ ਇੱਥੇ ਬਹੁਤ ਖੁਸ਼ੀ ਸੀਗੀ, ਇੱਥੇ ਆਏ ਹਾਂ, ਗਹਿਰੀ ਸਾਹਿਬ ਨੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ। ਲੇਬਰ ਡੇ ਦੇ ਉੱਪਰ ਸਾਰੇ ਮਜ਼ਦੂਰ ਵਰਗ ਨੂੰ ਬਹੁਤ ਸਾਰੀ ਢੇਰ ਸਾਰੀ ਮੁਬਾਰਕਬਾਦ ਦਿੱਤੀ ਹੈ।
ਸਰ, ਜੇ ਗੱਲ ਕਰੀਏ, ਦੇਸ਼ ਆਜ਼ਾਦ ਨੂੰ ਤਕਰੀਬਨ ਪਚੱਤਰ ਸਾਲ ਹੋ ਗਏ ਨੇ, ਪਰ ਮਜ਼ਦੂਰਾਂ ਵੱਲ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਕੀ ਕਾਰਨ ਮੰਨਦੇ ਹੋ ਇਹਦਾ?
ਇਹੋ ਗੱਲ ਮੈਂ ਦੁਬਾਰਾ ਦੁਬਾਰਾ ਕਹੀ ਹੈ ਕਿ ਪਚੱਤਰ ਸਾਲ ਦੇਸ਼ ਦੀ ਆਜ਼ਾਦੀ ਨੂੰ ਹੋ ਗਏ, ਵੋਟ ਦਾ ਮੁੱਲ ਇਹਨਾਂ ਦਾ ਵੀ ਓਨਾ ਤੇ ਕਰੋੜਾਂਪਤੀ ਜਿਹੜਾ ਇੱਕ ਬਿਜ਼ਨਸਮੈਨ ਹੈ ਉਹਦੇ ਵੀ ਵੋਟ ਦਾ ਮੁੱਲ ਓਨਾ ਹੀ ਹੈ। ਸਰਕਾਰਾਂ ਬਣਾਉਣ ਦੇ ਵਿੱਚ ਵੀ ਵੱਡਾ ਜਿਹੜਾ ਯੋਗਦਾਨ ਹੈ ਇਸ ਅ, ਗਰੀਬ ਕਿਰਤੀ ਕਾਮੇ ਜਿਹੜੇ ਸਾਡੇ ਹੈਗੇ ਨਾਲ ਇਨਸਾਨ, ਇਹ ਢਾਈ ਢਾਈ ਤਿੰਨ ਤਿੰਨ ਘੰਟੇ ਲਾਈਨਾਂ ਦੇ ਵਿੱਚ ਲੰਮੇ ਬੱਦੀ ਲੱਗ ਕੇ ਤੇ ਫਿਰ ਜਿਹੜੀਆਂ ਸਰਕਾਰਾਂ ਚੁਣਦੇ ਨੇ। ਪਰ ਸਰਕਾਰਾਂ ਜਦੋਂ ਚੁਣ ਲੈਂਦੇ ਤੇ ਲਿੱਤੀਆਂ ਜਾਂਦੀਆਂ ਨੇ, ਫਿਰ ਸਰਕਾਰਾਂ ਦੀ ਸਭ ਤੋਂ ਲਾਸਟ ਪਹਿਲ ਜਿਹੜੀ ਹੈ, ਫਿਰ ਉਹ ਜਿਹੜੀ ਹੈ ਇਹਨਾਂ ਨੂੰ ਪ੍ਰਾਇੋਰਟੀ ਜਿਹੜੀ ਹੁੰਦੀ ਹੈ, ਉਹ ਮਜ਼ਦੂਰ ਵਰਗ ਨੂੰ ਮਿਲਦੀ ਹੈ। ਅੱਜ ਸੋਲਾਂ ਲੱਖ ਕਰੋੜ ਰੁਪਇਆ ਭਾਰਤ ਦੀ ਸਰਕਾਰ ਨੇ ਆ ਜਿਹੜੇ ਵੱਡੇ ਦੇਸ਼ ਦੇ ਪੂੰਜੀਪਤੀ ਘਰਾਣੇ ਨੇ, ਉਹਨਾਂ ਦਾ ਤੇ ਮਾਫ ਕਰ ਦਿੱਤਾ ਗਿਆ, ਪਰ ਇਹਨਾਂ ਦਾ ਆਰਥਿਕ ਪੱਧਰ, ਜੀਵਨ ਪੱਧਰ ਉੱਪਰ ਚੁੱਕਣ ਵਾਸਤੇ ਇਹਨਾਂ ਗਰੀਬਾਂ ਦੀ ਬਾਂਹ ਕਿਹੜੀ ਫੜੀ ਗਈ ਹੈ? ਦੇਸ਼ ਦੇ ਵਿੱਚ ਅੱਜ ਇਹੋ ਗੱਲ ਹੋਈ ਹੈ ਕਿ ਸਿਲੰਡਰ ਦੀ ਕੀਮਤ ਤੇ ਇੱਕ ਹਜ਼ਾਰ ਰੁਪਇਆ ਕਰ ਦਿੱਤੀ ਗਈ ਸਰਕਾਰ ਵੱਲੋਂ, ਪਰ ਇਹਨਾਂ ਦੀ ਦਿਹਾੜੀ ਜਿਹੜੀ ਹੈ ਚਾਰ ਸੌ ਰੁਪਏ ਤੋਂ ਵਧਾ ਕੇ ਅੱਠ ਸੌ ਰੁਪਇਆ ਕਿਉਂ ਨਹੀਂ ਕੀਤੀ ਗਈ? ਅੱਜ ਜਿਹੜੇ ਸਵਾਲ ਨੇ, ਇਹਨਾਂ ਦਾ ਜਵਾਬ ਮੰਗਣਾ ਜਿਹੜਾ ਲੋਕਾਂ ਦਾ ਵਾਜਬ ਹੈ।
ਸਰ, ਜੇ ਗੱਲ ਕਰੀਏ ਨਰੇਗਾ ਮਜ਼ਦੂਰਾਂ ਦੀ, ਹਜੇ ਵੀ ਦਿਹਾੜੀ ਘੱਟ ਹੈਗੀ ਆ, ਪਰ ਮਹਿੰਗਾਈ ਇੰਨੀ ਜ਼ਿਆਦਾ ਦੇਸ਼ 'ਚ, ਕਿਵੇਂ ਦੇਖਦੇ ਹੋ?
ਦੇਖੋ, ਨਰੇਗਾ ਵਾਸਤੇ ਤੇ ਕਾਂਗਰਸ ਪਾਰਟੀ ਨੇ ਇੱਕ ਬੜਾ ਵੱਡਾ ਕਦਮ ਸੀਗਾ, ਉਹ ਚੁੱਕਿਆ ਸੀਗਾ ਔਰ ਸਾਡੇ ਦੇਸ਼ ਦੇ ਨੌਜਵਾਨ ਦਿਲਾਂ ਦੀ ਧੜਕਣ ਸ਼੍ਰੀ ਰਾਹੁਲ ਗਾਂਧੀ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਕਾਂਗਰਸ ਪਾਰਟੀ ਦਾ ਨਰੇਗਾ ਨੂੰ ਲਾਗੂ ਕਰਨ ਦੇ ਵਿੱਚ ਹੈ। ਅੱਜ ਅਸੀਂ ਇਹੋ ਹੀ ਗੱਲ ਇੱਥੋਂ ਕੀਤੀ ਹੈ ਕਿ ਜਿਹੜੀ ਇਹਨਾਂ ਦੀ ਈਐਸਆਈ ਔਰ ਈਪੀਐਫ ਸਕੀਮ ਹੈ, ਉਸ ਦੀ ਜਿੱਥੇ ਹੈ ਹੱਦਬੰਦੀ ਪੰਜਾਹ ਹਜ਼ਾਰ ਕੀਤੀ ਜਾਵੇ ਔਰ ਨਰੇਗਾ ਸਕੀਮ ਨੂੰ ਵੀ ਇਹਦੇ ਨਾਲ ਜੋੜ ਦਿੱਤਾ ਜਾਣਾ ਚਾਹੀਦਾ ਹੈ, ਜੋ ਗਹਿਰੀ ਸਾਹਿਬ ਨੇ ਮੰਗ ਇੱਥੇ ਅੱਜ ਉਠਾਈ ਸੀ। ਇਸ ਗੱਲ ਦੀ ਅਸੀਂ ਚਰਚਾ ਆਪਣੀ ਪਾਰਟੀ ਦੇ ਅੰਦਰ ਆਉਣ ਵਾਲੇ ਦਿਨਾਂ 'ਚ ਜ਼ਰੂਰ ਕਰਾਂਗੇ।
ਕੀ ਲੱਗਦਾ ਹੈ ਸਰਕਾਰਾਂ ਨੂੰ ਡੀਸੀ ਰੇਟ ਦੇਣਾ ਚਾਹੀਦਾ ਨਰੇਗਾ ਮਜ਼ਦੂਰਾਂ ਨੂੰ?
ਬਿਲਕੁਲ ਦੇਣਾ ਚਾਹੀਦਾ। ਹਰ ਉਹ ਸੰਭਵ ਕਦਮ ਜਿਹੜਾ ਸਾਡੇ ਗਰੀਬ ਅਹ ਦਿਹਾੜੀਦਾਰ ਮਜ਼ਦੂਰ ਕਿਰਤੀ ਕਾਮੇ ਨੇ, ਜਿਹੜਾ ਉਹ ਹਰ ਸੰਭਵ ਕਦਮ ਜਿਹੜਾ ਇਹਨਾਂ ਦੇ ਜੀਵਨ ਦੇ ਵਿੱਚ ਖੁਸ਼ਹਾਲੀ ਲੈ ਕੇ ਆ ਸਕਦਾ ਹੈ, ਇਹਨਾਂ ਦੇ ਚਿਹਰਿਆਂ ਤੇ ਖੁਸ਼ੀਆਂ ਦੇ ਰੌਣਕਾਂ ਲੈ ਕੇ ਆ ਸਕਦਾ ਹੈ, ਇਹਨਾਂ ਦੇ ਬੱਚਿਆਂ ਦੇ ਜਿਹੜਾ ਜੀਵਨ ਪੱਧਰ ਨੂੰ ਉੱਪਰ ਚੁੱਕ ਸਕਦਾ ਹੈ, ਹਰ ਉਹ ਕਦਮ ਜਿਹੜਾ ਸੰਭਵ ਕਦਮ ਇਸ ਦੇਸ਼ ਦੇ ਵਿੱਚ ਪੁੱਟਿਆ ਜਾਣਾ ਚਾਹੀਦਾ ਹੈ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ ਕੇ ਕੇ ਸੀ ਵਿਭਾਗ ਵੱਲੋਂ ਅੱਜ ਅਸੀਂ ਮਜ਼ਦੂਰ ਦਿਵਸ ਨੂੰ ਸਮਰਪਿਤ ਇੱਥੇ ਸਮਾਗਮ ਕੀਤਾ ਹੈ, ਜਿਹਦੇ ਵਿੱਚ ਸੁਖਵਿੰਦਰ ਸਿੰਘ ਡੈਣੀ ਜੀ, ਨੈਸ਼ਨਲ ਜਨਰਲ ਸੈਕਟਰੀ ਏ ਆਈ ਸੀ, ਇੱਥੇ ਆਏ ਸੀ। ਅਸੀਂ ਇਹ ਮੰਗ ਉਠਾਈ ਹੈ ਕਿ ਈਐਸਆਈ ਤੇ ਈਪੀਐਫ ਸਕੀਮ ਦੇ ਵਿੱਚ ਮਨਰੇਗਾ ਸਕੀਮ ਨੂੰ ਲਿਆਂਦਾ ਜਾਵੇ, ਮਨਰੇਗਾ ਸਕੀਮ ਜਿਹੜੀ ਹੈ ਦੋ ਸੌ ਦਿਨ ਚਲਾਈ ਜਾਵੇ, ਮਨਰੇਗਾ ਦੀ ਦਿਹਾੜੀ ਘੱਟੋ ਘੱਟ ਦੋ ਸੌ ਰੁਪਏ ਕੀਤੀ ਜਾਵੇ। ਉਹ ਕੇ ਕੇ ਸੀ ਵਿਭਾਗ ਵੱਲੋਂ ਅਸੀਂ ਐਲਾਨ ਕੀਤਾ ਹੈ, ਮਨਰੇਗਾ ਕਾਮਿਆਂ ਦੇ ਲਈ ਹਰ ਤਰ੍ਹਾਂ ਦਾ ਸੰਘਰਸ਼ ਅਸੀਂ ਵਿੱਢਾਂਗੇ।